Sarbjit sangrurvi ਦੀ ਕਵਿਤਾ ਕਿਸਮਤ ਆਪਣੀ ਡੋਬ ਨਾ ਦੇਵੀਂ। ਕਿਸਮਤ ਆਪਣੀ ਡੋਬ ਨਾ ਦੇਵੀਂ, ਹਾਰ ਹਿੰਮਤ ਹੱਥੀਂ ਆਪਣੇ, ਹਾਰ ਹਿੰਮਤ ਹੱਥੀਂ ਆਪਣੇ। ਰੱਖ ਹੌਸਲਾ ਬੁਲੰਦ, ਰੱਖ ਹੌਸਲਾ ਬੁਲੰਦ, ਚਮਕਣਾ ਵਾਂਗ ਤਾਰੇ, ਚਮਕਣਾ ਵਾਂਗ ਤਾਰੇ। ਉਹਨਾਂ ਦੇ ਵਿੱਚ ਤੇ ਤੇਰੇ ਵਿੱਚ, ਉਹਨਾਂ ਦੇ ਵਿੱਚ ਤੇ ਤੇਰੇ ਦੇ ਵਿੱਚ, ਦੱਸ ਫਰਕ ਕੀ ਰਹਿ ਜਾਣਾ, ਦੱਸ ਫਰਕ ਕੀ ਰਹਿ ਜਾਣਾ। ਉਹਨਾਂ ਵਾਂਗੂ ਜੇ ਤੂੰ ਵੀ ਸੁਣ ਸੰਗਰੂਰਵੀ, ਉਹਨਾਂ ਵਾਂਗੂ ਜੇ ਤੂੰ ਵੀ ਸੁਣ ਸੰਗਰੂਰਵੀ, ਲੱਗ ਪਿਆ ਬੋਲਣ ਬੋਲ ਮੰਦੇ ਕਰਾਰੇ, ਲੱਗ ਪਿਆ ਬੋਲ ਬੋਲਣ ਮੰਦੇ ਕਰਾਰੇ। ਕੁਝ ਨਹੀਂ ਮਿਲਣਾ ਤੈਨੂੰ, ਕੁਝ ਨਹੀਂ ਮਿਲਣਾ ਤੈਨੂੰ, ਕਿਸੇ ਨੂੰ ਸਤਾ, ਸੀਨੇ ਅੱਗ ਲਾ, ਚੱਲ ਰਾਹ ਨੇਕੀ ਦੇ, ਚੱਲ ਰਾਹ ਨੇਕੀ ਦੇ, ਛੱਡ ਮੰਦੇ ਕਾਰੇ ਸਾਰੇ, ਛੱਡ ਮੰਦੇ ਕਾਰੇ ਸਾਰੇ। ਕਿਸਮਤ ਆਪਣੀ ਡੋਬ ਨਾ ਦੇਵੀਂ, ਕਿਸਮਤ ਆਪਣੀ ਡੋਬ ਨਾ ਦੇਵੀਂ, ਹਾਰ ਹਿੰਮਤ ਹੱਥੀਂ ਆਪਣੇ, ਹਾਰ।